ਖੁਸ਼ਾਲਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਮੱਖਾ ਚ ਇੱਕ ਗੁੱਜਰਪਾਈ ਚਾਰੇ ਦੇ ਕੋਲ ਨੂੰ ਅਗਲਾ ਕੀ ਜਿਸ ਕਾਰਨ ਗੁੱਜਰਪਾਈ ਚਾਰੇ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਇਸ ਘਟਨਾ ਚ ਜਿੱਥੇ ਪਰਿਵਾਰ ਦਾ ਜ਼ਰੂਰੀ ਸਮਾਨ ਜਲ ਕੇ ਰਾਖ ਹੋ ਗਿਆ ਉੱਥੇ ਹੀ ਕੱਪੜੇ ਤੱਕ ਵੀ ਜਲ ਕੇ ਸਵਾਹ ਹੋ ਗਏ ਹਾਲਾਂਕਿ ਸ਼ੁਰੂਆਤ ਚ ਲੋਕਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਪਰੰਤੂ ਸਫਲਤਾ ਮਿਲਦੀ ਨਾ ਵੇਖ ਕੇ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਇਸ ਦੀ ਸੂਚਨਾ ਦਿੱਤੀ ਗਈ ਜਿਨ੍ਹਾਂ ਵੱਲੋਂ ਮੁੱਖ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮੁਕੇਰੀਆਂ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਜਾਣਕਾਰ ਦੰਦਿਆ ਕੁੱਲ ਦੇ ਮਾਲਕ ਲਤੀਫ ਨੇ ਦੱਸਿਆ ਕਿ ਉਹ ਪਿੰਡ ਮਾਖਾ ਚ ਤਕਰੀਬਨ 10 ਸਾਲ ਤੋਂ ਰਹਿ ਰਹੇ ਨੇ ਤੇ ਅਚਾਨਕ 3 ਵਜੇ ਦੇ ਕਰੀਬ ਉਹਨਾਂ ਦੇ ਕੁੱਲ ਦੇ ਨਸਤੀਕ ਉਹ ਜਿਸ ਖੇਚੇ ਰਹਿੰਦੇ ਨੇ ਉਸ ਦਾ ਮਾਲਕ ਬੀਡੀਪੀ ਰਿਆਸੀ ਤੇ ਬੀੜੀ ਦੇ ਚੰਗਿਆੜੇ ਤੋਂ ਅਗਲਾ ਕੀ ਤੇ ਉਹਨਾਂ ਦਾ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ ਉਹਨਾਂ ਦੱਸਿਆ ਕਿ ਉਹਨਾਂ ਦੇ ਕੁੱਲ ਚ 5 ਲੱਖ ਰੁਪਏ ਦੀ ਨਕਦੀ ਪਈ ਹੋਈ ਸੀ ਜੋ ਕਿ ਜਲ ਕੇ ਰਾਖ ਹੋ ਗਈ ਤੇ ਹੋਰ ਕੀਮਤੀ ਸਮਾਨ ਵੀ ਜਲ ਕੇ ਰਾਖ ਹੋ ਗਿਆ ਤੇ ਲੱਖਾਂ ਦੀ ਪਰਾਲੀ ਵੀ ਸੜ ਕੇ ਸੁਆਹ ਹੋ ਗਈ ਜੀ ਨਾਮ ਆ ਜੀ ਤੁਹਾਡਾ ਮੇਰਾ ਮੇਰਾ ਨਾਮ ਜਕੂਬ ਹੈ ਜੀ ਇਹ ਆਕੇ ਲੱਗੀ ਜੀ ਕੀ ਗਲਬਾਤ ਇਹ ਅਸੀਂ ਮੱਖਾ ਪਿੰਡ ਮੱਖਾ ਮਕੇਰੀਆਂ ਠਾਣਾ ਪਿੰਡਾ ਜੀ ਇੱਥੇ ਅਸੀਂ ਖੜੇ ਆ ਇੱਥੇ ਅੱਗ ਲੱਗੀ ਹੈ ਲਤੀਫ ਦੇ ਨੂੰ ਕੁੱਲ ਪਰਾਲੀ ਸਾਰਾ ਕੁਝ ਫੁਕੋ ਗਿਆ ਇਹਦਾ ਕਹਿੰਦਾ ਮਤਲਬ ਪੰਜ ਲੱਖ ਰੁਪਈਆ ਵੀ ਸੀਗਾ ਮੇਰੇ ਕੋਲ ਮੈਂ ਕਿਤੇ ਜਗ੍ਹਾ ਇਹਨੇ ਲਈ ਛੱਡ ਛੁੱਟ ਪਾਣੀ ਹੀ ਬੱਚਿਆਂ ਵਾਸਤੇ ਡੰਗਰਾਂ ਵਾਸਤੇ ਡੰਗਰ ਵੀ ਵੇਚੇ ਆ ਕੋਈ ਡੇਢੀ ਤੋਂ ਪੈਸੇ ਵੀ ਲੈਂਦੇ ਆ ਬਾਕੀ ਇਸ ਵੇਲੇ ਦੇਖੋ ਬਹੁਤ ਪੱਠੇ ਦੀ ਕਮੀ ਹੈ ਮਤਲਬ 2.5 ਲੱਖ ਦੀ ਇਹਦੀ ਪ੍ਰਾਲੀ ਵੀ ਸੀਗੀ ਬਾਕੀ ਜੋ ਟੋਮ ਟੱਲੀ ਹੈ ਜੋ ਗਹਿਣਾ ਵੀ ਸੀਗਾ ਬੱਚਿਆ ਕੁਛ ਨਹੀਂ ਜੀ ਇਹਦਾ ਤੇ ਦੇਖੋ ਇਹ ਗਰੀਬ ਹੈਗਾ ਦੇਖੋ ਗਰੀਬ ਬੰਦਾ ਹੈ ਇਹਦਾ ਨਾ ਬਾਦ ਤੋਂ ਬਾਦ ਇਹਦੀ ਮਦਦ ਅਸੀਂ ਪ੍ਰਸ਼ਾਸਨ ਕੋਲੋਂ ਮਦਦ ਮੰਗਦੇ ਆ ਕੱਲ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਜੇਕਰ ਗੱਲ ਕਰੀਏ ਤਾਂ ਦੇਖੋ ਟੋਟਲ ਦੇਖੋ ਘਰ ਦੀਆਂ ਜਿਆਦਾ ਤਾਂ ਬੜੀਆਂ ਹੁੰਦੀਆਂ ਤੁਹਾਨੂੰ ਪਤਾ ਟੋਟਲ ਜ 5 ਲੱਖ ਨਗਦੀ ਕਹਿੰਦਾ ਤੇ ਦੇਖੋ 6-7 ਲੱਖ ਦਾ ਬਾਕੀ ਵੀ ਨੁਕਸਾਨ ਹੈਗਾ ਇਹਦਾ ਈ ਅੱਗ ਲੱਗਣ ਤੇ ਕੀ ਕਰ ਰਹੇ ਸੀ ਇਹ ਜੀ ਜਿਹਦੀ ਜਿਹਦੀ ਪਹਿਲੀ ਚ ਬੈਠਾ ਸੀ ਮਾਲਕ ਉਹਦੇ ਕੋਲੇ ਲੱਗੀ ਅੱਗ ਹਾਂਜੀ ਉਹਨੇ ਆਪੇ ਕਹਿਤਾ ਜੀ ਮੇਰੇ ਕੋਲ ਲੱਗੀ ਆ ਕਿਤੇ ਜੀ ਨੁਕਸਾਨ ਤਾਂ ਨਹੀਂ ਹੋਇਆ ਜੀ ਨਹੀਂ ਮਾਲੀ ਜਾਨੀ ਨੁਕਸਾਨ ਇਹਨਾਂ ਨਹੀਂ ਨਹੀਂ ਬਚਾਏ ਹੋ ਗਿਆ ਮਾਲਕ ਨੇ ਬਚਾ ਕਰਤਾ ਪ੍ਰਸ਼ਾਸਨ ਤੋਂ ਕੀ ਮੰਗ ਕਹਤੇ ਜੀ ਇਹੋ ਜੀ ਇਨਸਾਫ ਮੰਗਦੇ ਆ ਕਿ ਇਹਦੀ ਬਾਅਦ ਤੋਂ ਬਾਅਦ ਮਦਦ ਕੀਤੀ ਜਾਏ ਕੀ ਨਾਮ ਆ ਜੀ ਆਪਣਾ ਤੇ ਕਿਥੇ ਰਹਿੰਦੇ ਸੀ ਤੁਸੀਂ ਬਸ ਇੱਥੇ ਰਹਿੰਦਾ ਜੀ 4-5 ਸਾਲ ਹੋ ਗਏ ਮੈਨੂੰ ਇੱਥੇ ਰਹਿੰਦਾ ਹਾਂਜੀ ਅੱਗ ਲੱਗ ਗਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਤਾਂ ਫਿਰ ਜੋ ਵੀ ਥਾ 15-20 ਸਾਲ ਦਾ ਸਾਡਾ ਜੋ ਮਿੰਤ ਸੀ ਉਹ ਸਾਰਾ ਸਿੱਤੇ ਹਾਂ ਜੀ ਇਹ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਜੇ ਕੋਈ ਗੱਲ ਕਰੀਏ ਤਾਂ ਕੋਈ ਐਸੇ ਨਗਦੀ ਸੀ 5 ਲੱਖ ਰੁਪਏ ਅੱਛਾ ਜੀ ਬਾਕੀ ਗਹਿਣੇ ਗੁਣੇ ਸੀ ਜੋ ਪਾਂਡਾ ਕਪੜਾ ਜੋ ਵੀ ਥਾ ਇੱਥੇ ਸੀ ਸਾਰਾ ਜਾਇਦਾਦ ਸਾਡਾ ਇਹਨਾਂ ਦੇ ਘਰ ਸੀ ਛੱਡੇ ਦੇ ਪੇਟੀਆਂ ਉਹ ਇਹਨਾਂ ਨੇ ਚੁਕਾਤੀਆਂ ਉਥੋਂ ਇੱਥੇ ਲਾਗ ਰਿਹਾ ਕਿ ਕੁਲ ਦੇ ਵਿੱਚ ਉਹ ਸਭ ਪਹਿਸ਼ਿਆਂ ਦੀ ਗੱਲ ਕਰੀ ਤਾਂ ਕਿੰਨੀ ਲੱਗਦੀ ਸੀ 5 ਲੱਖ ਰੁਪਏ ਆ ਜੀ ਤੇ ਬਾਕੀ ਜੇ ਕੋਈ ਹੋਰ ਗਹਿਣੇ ਘੱਟੇ ਦੀ ਗੱਲ ਗਹਿਣੇ ਤਾਂ ਉਹ ਤਾਂ ਗਹਿਣੇ ਮਹਿੰਗੇ ਹੀ ਬਣਦੇ ਜੇ ਜਿਹਨੇ ਨਹੀਂ ਦੇ ਜਿਹਨੇ ਦੇ ਉਹਨਾਂ ਨੇ ਇੱਕ ਕਾਫੀ ਨੁਕਸਾਨ ਹੋ ਗਿਆ ਹਾਂ ਜੀ ਬੰਦਾ ਕਿ ਪ੍ਰਸ਼ਾਸਨ ਦੀ ਨੋਕੇ ਤੇ ਪਹੁੰਚਿਆ ਹੁਣ ਅੱਗੇ ਤੇ ਕਾਬੂ ਪਾ ਲਿਆ ਗਿਆ ਜੀ ਬਾਕੀ ਜਰ ਜੋ ਪ੍ਰਾਲੀ ਦਾ ਹਿਸਾਬ ਕਿਤਾਬ ਹੈ 1.5 ਲੱਖ ਰੁਪਏ ਆ ਪ੍ਰਾਲੀ ਤੇ ਲੱਗਾ ਸੀ ਉਸ ਭਾਰੇ ਜੇ ਹੁਣ ਮੌਕੇ ਦੇ ਇਸ ਲਈ ਪ੍ਰਾਲੀ ਜਿਹੜੀ 2.5 ਲੱਖ ਦੀ ਸੀ ਜਿਹਨੇ ਇਸ ਲਈ ਬਹੁਤ ਜਣ ਐਮਰਜੈਂਸੀ ਸਾਨੂੰ ਪ੍ਰਾਲੀ ਦੇ ਸਾਰਾ ਸਿਰ ਬੰਦਾ ਇਨਾਮ ਕੀ ਹੈ ਜੀ ਤੁਹਾਡਾ ਲਤੀਫ ਲਤੀਫ ਆ ਜੀ ਬੋਲਣਾ ਤੁਹਾਡਾ ਹਾਂਜੀ ਲਤੀਫ ਮਾਮਾ ਪੀਤਾ ਦੀ ਗੱਲ ਕਰੀ ਕੀ ਨਾਮ ਤੁਹਾਡਾ ਮੂਸਾ ਅੱਛਾ ਹਾਂਜੀ ਇਹ ਮਕੇਰੀਆਂ ਦੇ ਮਾਖੇ ਦੇ ਪਿੰਡ ਚ ਲਿਆ ਰਹੀ ਹੈ ਹਾਂਜੀ ਮਾਖੇ ਪਿੰਡ ਨਾਂ ਵੀਰੇ ਤੁਹਾਡਾ ਮੰਗਲ ਸਿੰਘ ਜੀ ਦਸੂਹ ਫਾਇਰ ਗ੍ਰੇਡ ਤੋਂ ਆਏ ਪਰ ਸਾਨੂੰ ਕੋਲ ਆਈ ਸੀ ਕਿ ਮਕੇਰੀਆਂ ਮਾਖੇ ਪਿੰਡ ਨਾ ਗੁਜਰੇ ਕੋਲ ਅੱਗ ਲੱਗੀ ਹੈ ਅੱਛਾ ਆਪਾਂ ਮੁਕੇ ਤੇ ਆ ਕੇ ਉਦੋਂ ਕਾਬੂ ਪਾਇਆ ਹੈ ਬਾਕੀ ਅੱਲੇ ਤੱਕ ਅੱਗ ਲੱਗੀ ਹੋਈ ਹੈ ਬਾਕੀ ਦੇਖ ਲੈ ਜਿੱਦਾਂ ਸਾਨੂੰ ਲੱਗੂਗਾ ਆਪਾਂ ਗੱਡੀਆਂ ਹੋਰ ਮੰਗਾ ਲਈਆਂ ਨੇ ਦੇਖਣਾ ਜਿੱਦਾਂ ਹੋਊਗਾ ਆਪਾਂ ਪੂਰਾ ਪੂਰਾ ਕੋਸ਼ਿਸ਼ ਕਰਾਂਗੇ ਜੀ ਕਿੰਨਾ ਕਿ ਲੱਗਦਾ ਜੀ ਬੇ ਨੁਕਸਾਨ ਹੋ ਗਿਆ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਜਾਨੀ ਨੁਕਸਾਨ ਨਹੀਂ ਓਦਾਂ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ ਘਰ ਦਾ ਜੀ ਸਾਰਾ ਸੂਨ ਛੱਡ ਗਿਆ ਜੀ ਹੁਣ ਤੱਕ ਕਿੰਨੀਆਂ ਅੱਗ ਦੀਆਂ ਜਿਹੜੀਆਂ ਗੱਡੀਆਂ ਆ ਚੁੱਕੀਆਂ ਅੱਗ ਭਜਾਉਣ ਦੀ ਹਲੇ ਇੱਕ ਗੱਡੀ ਆਈ ਬਾਕੀ ਵਗਰ ਆਂਦੀ ਵੀ ਗੱਡੀ ਠੀਕ ਐਸਾ ਮਕੇਰੀਆਂ ਦੇ ਮਾਕੇ ਚ ਜਿਹੜੀ ਅੱਗ ਲੱਗੀ ਕਿਨੇ ਕੀ ਗੱਲਬਾਤ ਹੋ ਰਹੀ ਸੀ ਮੌਕੇ ਤੇ ਆਏ ਆ ਜਿਹੜਾ ਪੈਲੀ ਦਾ ਮਾਲਕ ਹੈ ਕਹਿੰਦਾ ਉਹਨੇ ਇੱਕ ਤੋਂ ਆਪਣੀ ਪੈਲੀ ਨੂੰ ਬੇਰੀ ਬੋੜੀ ਪਿੰਨੇ ਕਿਤੇ ਅੱਗ ਲੱਗੀ ਤ ਬਾਕੀ ਦੇਖਦੇ ਵੈਰੀਫਾਈ ਕਰ ਰਹੇ ਦੋਨੋਂ ਪਾਰਟੀਆਂ ਨੂੰ ਬਲਾਟਾਣਾ ਅੱਛਾ ਜੀ ਨੁਕਸਾਨ ਤਾਂ ਕਾਫੀ ਹੋ ਗਿਆ ਇਹਨਾਂ ਦਾ ਪਰ ਇਹ ਹੈ ਵੀ ਡੰਗਰ ਪੱਛੇ ਦਾ ਬਚਾ ਹੈਗਾ ਇਨਸਾਨ ਦਾ ਠੀਕ ਹੈਗਾ ਬਾਕੀ ਸਮਾਨ ਸੂਤ ਸੜ ਕੇ ਸਾਰਾ ਸੁਆਹ ਹੋ ਗਿਆ ਬਾਕੀ ਦੇਖਦੇ ਜੋ ਵੀ ਬਣਦੀ ਕਿੰਨਾ ਕੁ ਲੱਗਦਾ ਜਾ ਮਾਲੀ ਨੁਕਸਾਨ ਕਿੰਨਾ ਮੌਨ ਤਾਂ ਹੁਣ ਸੀਮੈਂਟ ਡਾਣ ਕੇ ਸਾਰੇ ਦਸਨ ਕੇ ਕਿਸ ਹਿਸਾਬ ਨਾਲ ਕਿੰਨਾ ਕਹੇਗਾ ਜਿਸਨੂੰ ਜਿਸਨੂੰ ਜਿਸ ਹਿਸਾਬ ਨਾਲ ਹੋਇਆ ਉਸ ਹਿਸਾਬ ਨਾਲ ਕਾਰਵਾਈ ਕਰਦਾਂਗੇ ਜੇ ਤਾਂ ਬੈਕੇਜ ਨੂੰ ਨਿਬੜਦਾ ਠੀਕ ਹੈ ਨਹੀਂ ਤਾਂ ਫਿਰ ਕਾਰਵਾਈ ਤੇ ਕਰਾਂਗੇ ਥੈਂਕ ਯੂ We at GNA University see potential in everyone and everything around us. We drive innovation and entrepreneurship. We groom competent global citizens to affect positive change around them.